ਚਲੋ।
ਹੁਣ ਸਾਡੇ ਬੁੱਢੇ ਤਾਂ ਆਉਣੇ ਤੇ ਮੰਨਦੇ, ਹੱਲੇ ਵਾਲੇ ਦਿਨ ਵੀ ਕੱਖ ਵੱਢਣ ਚਲੇ ਗਏ।
ਅੱਛਾ। ਅੱਛਾ, ਹੱਲੇ ਵਾਲੇ ਦਿਨ ਵੀ ਕੱਖ ਵੱਢਣ ਚਲੇ ਗਏ। ਅੱਛਾ, ਕਹਿੰਦੇ ਨਹੀਂ ਆਉਣਾ।
ਜਿਹੜੇ ਹਾਂ, ਜਿਹੜੇ ਪੜ੍ਹੇ ਲਿਖੇ ਤੇ ਸਾਡੇ ਪਿੰਡ ਦੋ ਸੂਬੇਦਾਰਾਂ ਦੇ ਮੁਰੱਬੇ ਤੇ ਫੌਜੀਆਂ ਦੇ, ਉਹ ਉਹਨਾਂ ਨੂੰ ਪਤਾ ਤਾਂ ਅਖਬਾਰ ਪੜ੍ਹਦੇ ਤੇ ਉਹ ਚਾਰ ਦਿਨ ਪਹਿਲਾਂ ਆ ਗਏ।
ਹੂੰ। ਜੀ। ਹਾਂ। ਜੀ। ਵਾਹ ਜੀ ਵਾਹ।
ਬਾਹਰ ਦੀ ਮੈਨੂੰ ਸਾਰੀ ਸੋਝੀ ਹੈ, ਮੈਨੂੰ ਹੁਣ ਵੀ ਕੇਸ ਕਰਵਾਉਣੇ ਦਾ ਪਤਾ। ਸਿਆਮੂ ਚੱਕ ਹੁੰਦਾ ਤਾ ਸਟੇਸ਼ਨ ਸਾਡਾ, ਉੱਥੇ ਗੱਡੀ ਉੱਡ ਗਈ ਸੀ, ਉੱਥੇ ਦਾ ਪਤਾ ਹੈ।
ਅੱਛਾ।
ਉਹਦੇ ਨਾਲ ਹੀ ਸਾਨੂੰ ਪੰਜ ਕਿੱਲੇ ਬਾਬੇ ਨੇ ਦੇ ਦਿੱਤੇ ਤੇ ਛੇ ਭਾਈ ਤੇ ਮੇਰੇ ਬਾਪ ਰਾਹੀਂ।
ਹਾਂ। ਜੀ। ਆ ਪੜਪੋਤਾ ਬੈਠਾ ਤੁਹਾਡਾ?
ਹਾਂ, ਪੋਤਾ ਪੜੋਤਾ।
ਪੋ ਪੜੋਤਾ।
ਹਾਂ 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 ਹਾਂ, ਸਮਾਂ ਤਾਂ ਪਹਿਲਾਂ ਹੀ ਚੰਗਾ ਤਾ।
ਆਹ ਦੇਖੋ ਜੀ, ਪੜੋਤਾ ਬੈਠਾ। ਆਹ ਹੈ ਜਨਰੇਸ਼ਨ ਦੇਖੋ। ਅੱਛਾ।
ਹਾਂ, ਹੁਣ ਤਾਂ ਬਸ ਨੱਟ ਭੱਜੇ ਆ, ਕੋਈ ਨਹੀਂ ਕਿਸੇ ਨੂੰ ਪੁੱਛਦਾ।
ਅੱਛਾ।
ਹਾਂ, ਪਹਿਲਾਂ ਸਮਾਂ ਚੰਗਾ ਤਾ।
ਬਜ਼ੁਰਗੋ ਕਹਿੰਦੇ ਹੁਣ ਵੀ ਕਾਇਮ ਹੈ, ਖੇਤੀ ਖੁੱਤੀ ਪੂਰੀ ਕਰ ਰਹੇ ਤੁਸੀਂ?
ਹਾਂ ਹਾਂ, ਪੂਰੀ।
ਕਹੀ ਚਲਾਉਂਦੇ ਆ?
ਲੈ ਸਾਰਾ ਪਾਣੀ ਲਾਇਆ ਛੇ ਕਿੱਲਿਆਂ ਨੂੰ, ਨੂੰ ਲਾਤਾ।
ਛੇ ਕਿੱਲਿਆਂ ਨੂੰ ਪਾਣੀ ਲਾਇਆ ਵਾ। ਵਾਹ। ਜਦ ਜਦ ਸੰਤਾਲੀ ਹੋਇਆ, ਠੀਕ ਹੈ, ਕੋਈ ਸੋਨਾ ਸੋਨਾ ਆਪਣਾ ਲਿਆ ਇੱਧਰ ਕਿ ਨਹੀਂ?
ਹਾਂ ਹਾਂ, ਬਸ ਜਿਹੜਾ ਗੱਡਿਆਂ 'ਚ ਮਾਲ ਆਇਆ ਉਹ ਲੈ ਆਏ, ਬਾਕੀ ਰਹਿ ਰੂ ਗਿਆ ਉੱਥੇ ਸਭ ਕੁਛ ਛੱਡਿਆ, ਦਾਣਾ ਪੱਕਾ ਜੀ।
ਹਾਂ। ਅੱਛਾ। ਅੱਛਾ।
ਕੈਪਟਨ ਦਾ ਬਾਪ ਤਾ ਰਾਜਾ ਪਟਿਆਲੇ ਵਾਲਾ, ਅਸੀਂ ਉਹਦੀਆਂ ਰਾਣੀਆਂ ਵੀ ਦੇਖੀਆਂ ਪਟਿਆਲੇ।
ਅੱਛਾ। ਅੱਛਾ। ਅੱਛਾ।
ਹਾਂ, ਉਹ ਪਟਿਆਲੇ ਜਿਹੜਾ ਹੈ ਨੀ, ਪਤਾ ਨਹੀਂ ਨਹੀਂ ਉੱਥੇ ਇੰਨੀਆਂ ਦੀਆਂ।
ਕਿੰਨੀਆਂ ਰਾਣੀਆਂ ਸੀ ਉਹਦੀਆਂ? ਅੱਛਾ।
ਬੱਲੋ ਦੀ ਹੈਡ, ਬੱਲੋ ਦੀ ਹੈਡ ਪਰ ਪਾਰ ਕਰਨਾ ਅਸੀਂ ਉੱਥੇ ਦੋ ਤਿੰਨ ਸੈਂ ਗੱਡੀ ਤੋੜਤੀ ਇਹਨੇ, ਸੈਂਤੀ ਦੀਆਂ, ਸੈਂਤੀ ਚੱਕ ਦੀਆਂ ਗੱਡੀਆਂ ਵੀ ਹਟ ਗਈਆਂ ਤੀਆਂ।
ਅੱਛਾ। ਹੂੰ। ਹੂੰ।
ਉੱਥੇ ਪੁਲਿਸ ਚੱਕਰ ਖਾ ਗਈ ਫੌਜ। ਇਹ ਜਿਹੜੇ ਅੰਗਰੇਜ਼ ਨੇ ਪੁਲ ਬਣਾਇਆ ਉਹ ਮੈਂ ਦੇਖੇ ਆ, ਮੇਰੇ ਹੁਣ ਦਿਮਾਗ ਨਹੀਂ ਕੰਮ ਕਰਦਾ, ਐਂ ਹੱਥ ਵੱਢੇ ਵੇ ਕੈਂਚੀ ਨਾਲ।
ਹੂੰ। ਅੱਛਾ।
ਹਾਂ, ਜਿਹੜੇ ਨੂੰ ਪੁਲ ਬਣਾਇਆ ਤਾਂ ਉਹਦੇ ਹੱਥ ਵੱਢਤੇ ਅੰਗਰੇਜ਼ ਨੇ।
ਜਿਹਨੇ ਪੁਲ ਬਣਾਇਆ ਉਹਦੇ ਹੱਥ ਵੱਢਤੇ। ਕਤਲੇਆਮ ਤਾਂ ਬੜਾ ਹੋਇਆ, ਬਹੁਤ ਹੋਇਆ, ਇੱਧਰ ਵੀ ਹੋਇਆ, ਉੱਧਰ ਵੀ ਹੋਇਆ।
ਬਹੁਤ ਹੋਇਆ। ਹਾਂ, ਅੱਜ ਹਾਂ ਇੱਧਰ ਜਿਹੜਾ ਤਰਨ ਤਾਰਨ ਤੇ ਉਰਲੇ ਪਾਸੇ ਉਹ ਕਾਫਲਾ ਮਾਰਿਆ ਨਹਿਰ ਦਾ ਪਾਣੀ ਤੋੜ ਕੇ, ਉਹ ਅਸੀਂ ਦੇਖਿਆ।
ਹੂੰ। ਹੂੰ। ਹੂੰ।
ਫਿਰ ਇਹਨਾਂ ਨੇ ਸਾਨੂੰ ਰਾਤ ਨੂੰ ਫੌਜ ਨੇ ਲੰਘਾਇਆ।
ਅੱਛਾ।
ਜਨਾਨੀਆਂ ਬਹੁਤ ਕੰਮ ਕਰਦੀਆਂ ਸੀ।
ਅੱਛਾ।
ਹਾਂ, ਸਾਰਾ ਸਾਰਾ ਦਿਨ ਕਪਾਹ, ਦਸ ਵੀਹ ਵੀਹ ਕਿੱਲੇ ਨਰਮੇ ਕਪਾਹਾਂ ਦੇ ਹੁੰਦੇ ਤੇ ਸਾਡੇ।
ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਸਿਹਤਾਂ ਠੀਕ ਹੈ?
ਚੰਗੇ ਚੰਗੇ ਹੀ ਠੀਕ ਹੈ।
ਉਹ ਜਦ ਸੰਤਾਲੀ ਹੋਇਆ ਉਦੋਂ ਉਮਰ ਕਿੰਨੀ ਸੀ ਤੁਹਾਡੀ?
ਹਾਂ, ਉਮਰ ਮੇਰੀ ਉਹਦੀ ਬਾਰਾਂ ਤੇਰਾਂ ਸਾਲ ਦੀ ਸੀ।
ਬਾਰਾਂ ਤੇਰਾਂ ਸਾਲ ਦੀ ਸੀ।
ਹਾਂ,
ਤੇ ਪਿੰਡ ਕਿਹੜਾ ਸੀ ਤੁਹਾਡਾ?
ਛੱਬੀ ਚੱਕ।
ਛੱਬੀ ਚੱਕ, ਪਾਕਿਸਤਾਨ 'ਚ।
ਹਾਂ, ਪਾਕਿਸਤਾਨ 'ਚ ਜਿਹੜਾ ਲਾਇਲਪੁਰ ਤਹਿਸੀਲ ਜੜ੍ਹਾਂ ਵਾਲਾ, ਜਨਮ ਵਡਾਲੀ ਹੋਇਆ ਵਿੱਚ ਪਿਛਲੇ ਪਿੰਡ ਸਾਡੇ।
ਇਹ ਅੱਛਾ, ਇੱਥੋਂ ਤੁਸੀਂ ਗਏ ਉੱਥੇ।
ਹਾਂ, ਇੱਥੇ ਦੇ ਉੱਥੇ ਗਏ, ਸਾਡਾ ਬਾਬਾ ਸਾਡਾ ਬਾਬਾ ਲੈ ਗਿਆ।
ਉਹ ਮੈਨੂੰ ਦੱਸ ਰਹੇ ਸੀ ਬਜ਼ੁਰਗ ਕਿ ਤੁਸੀਂ ਇੱਥੋਂ ਸੰਤਾਲੀ ਤੋਂ ਪਹਿਲਾਂ ਇੱਥੇ ਰਹਿੰਦੇ ਸੀਗੇ।
ਹਾਂ, ਪਹਿਲਾਂ ਇੱਥੇ ਰਹਿੰਦੇ ਤੇ।
ਸਾਂਝੇ ਪੰਜਾਬ ਦੇ ਵੇਲੇ ਤੁਸੀਂ ਇੱਥੇ ਰਹਿੰਦੇ ਸੀਗੇ, ਫਿਰ ਤੁਸੀਂ ਉੱਥੇ ਗਏ, ਫਿਰ ਸੰਤਾਲੀ ਹੋਇਆ, ਫਿਰ ਵਾਪਸ ਆ ਗਏ ਜੀ।
ਹਾਂ ਹਾਂ, ਇੱਥੇ ਰਹਿੰਦੇ, ਹਾਂ, ਉੱਥੇ ਗਏ। ਹਾਂ, ਬਾਰਾਂ ਗਿਆਰਾਂ ਸਾਲ ਦਾ ਸੀ ਮੈਂ, ਮੁੜ ਕੇ ਆਏ ਪਾਕਿਸਤਾਨ ਨੂੰ ਅਸੀਂ ਅਤੇ ਹਿੰਦੁਸਤਾਨ ਨੂੰ।
ਹੂੰ।
ਹਾਂ, ਜਿਨਾਹ ਨੇ ਪਟੇਲ ਨੇ ਫੈਸਲਾ ਕਰ ਲਿਆ, ਅਸੀਂ ਆਏ ਹਾਂ।
ਹੂੰ।
ਮੈਂ ਸਾਰੇ ਰਾਹ ਗੱਡਾ ਹੱਕਦਾ ਆਇਆ।
ਅੱਛਾ, ਫੈਸਲਾ ਜਿਨਾਹ ਨੇ ਇਕੱਲੇ ਨੇ ਕੀਤਾ?
ਹਾਂ, ਜਿਨਾਹ ਪਟੇਲ ਨੇ।
ਜਿਨਾਹ ਤੇ ਪਟੇਲ ਨੇ ਫੈਸਲਾ ਕਰ ਲਿਆ।
ਹਾਂ, ਲੱਗਦਾ ਵੀ ਤੂੰ ਹਿੰਦੁਸਤਾਨ ਨਾਲ ਪਾਕਿਸਤਾਨ ਮੰਨਦਾ। ਹਾਂ, ਮੈਨੂੰ ਸਾਰੀ ਸੋਝੀ ਬਾਹਰ ਦੀ, ਸਭ ਸੋਝੀ, ਖੇਤ ਖਲਾੜ ਦਾ ਹੁਣ ਵੀ ਪਤਾ ਮੈਨੂੰ।
ਹਾਂ। ਅੱਛਾ, ਬਾਹਰ ਦੀ ਸਾਰੀ ਸੋਝੀ ਹੈ। ਅੱਛਾ।
ਹਾਂ ਵੀ ਇੱਥੇ ਸਾਡੀ ਜ਼ਮੀਨ ਇੱਥੇ ਉੱਥੇ ਅੰਗਰੇਜ਼ ਨੇ ਬੱਤੀ ਬੱਤੀ ਕਿੱਲੇ ਇਕੱਠੇ ਬਣਾਏ ਹੋਏ ਤੇ ਆਲੇ ਦੁਆਲੇ ਸੜਕਾਂ ਦੇ ਬੱਲੇ।
ਅੱਛਾ। ਹੂੰ।
ਹਾਂ, ਇਕੱਠੇ ਮਰਦੇ, ਚੌਕਸਾ ਪਾਣੀ ਪੈਂਦਾ ਤਾ ਆ ਸੂਇਆਂ ਦਾ।
ਅੱਛਾ। ਵਧੀਆ ਫਸਲ ਹੁੰਦੀ ਸੀ ਉੱਥੇ?
ਬਹੁਤ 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 ਨਰਮਾ ਕਪਾਹ ਬਹੁਤ ਹੁੰਦੀ ਸੀ।
ਅੱਛਾ।
ਹਾਂ ਬਸ।
ਵਾਹ ਜੀ ਵਾਹ, ਫਿਰ ਤਾਂ ਤੁਸੀਂ ਬਾਹਰ ਚ ਉੱਥੇ ਜ- ਜਨਮ।
ਉਹ ਆਉਣੇ ਸਾਡੇ ਬੁੱਢੇ ਤਾਂ ਆਉਣੇ ਤੇ ਮੰਨਦੇ, ਹੱਲੇ ਵਾਲੇ ਦਿਨ ਵੀ ਕੱਖ ਵੱਢਣ ਚਲੇ ਗਏ।
ਅੱਛਾ। ਅੱਛਾ, ਹੱਲੇ ਵਾਲੇ ਦਿਨ ਵੀ ਕੱਖ ਵੱਢਣ ਚਲੇ ਗਏ। ਅੱਛਾ, ਕਹਿੰਦੇ ਨਹੀਂ ਆਉਣਾ।
ਜਿਹੜੇ ਹਾਂ ਜਿਹੜੇ ਪੜ੍ਹੇ ਲਿਖੇ ਤੇ ਸਾਡੇ ਪਿੰਡ ਦੋ ਸੂਬੇਦਾਰਾਂ ਦੇ ਮੁਰੱਬੇ ਤੇ ਫੌਜੀਆਂ ਦੇ, ਉਹ ਉਹਨਾਂ ਨੂੰ ਪਤਾ ਤਾਂ ਅਖਬਾਰ ਪੜ੍ਹਦੇ ਤੇ ਉਹ ਚਾਰ ਦਿਨ ਪਹਿਲਾਂ ਆ ਗਏ।
ਹੂੰ। ਜੀ। ਹਾਂ। ਜੀ। ਅੱਛਾ।
ਉਹ ਆਪਣਾ ਟੱਬਰ ਲੈ ਕੇ ਚਾਰ ਦਿਨ ਪਹਿਲਾਂ ਆ ਗਏ।
ਅੱਛਾ।
ਸਾਡੇ ਪਿੰਡ ਮੰਨਦੇ ਸਨ ਕਿ ਠਾਲ ਦੂਗਾ ਅੰਬੀ ਉਹਦੇ ਕਿ ਠਾਲ ਦੂਗਾ ਸਾਨੂੰ।
ਅ, ਜਾਣਾ ਨਹੀਂ ਹੈ।
ਹਾਂ, ਘਰ ਜਮਾਇਆ ਤਾਂ ਬੜੇ ਬੜੇ ਕਿੱਲੇ ਕਿੱਲੇ ਦੇ ਮਕਾਨ ਤੇ ਉੱਥੇ ਇੱਕ ਇੱਕ ਕਿੱਲਾ ਦੁਆੜ ਕਿੱਲਾ ਹਰੇਕ ਜ਼ਿਮੀਂਦਾਰ ਨੂੰ ਤਾਂ ਗਰਾਊਂਡ ਦੇ ਲਾਈਨਾਂ 'ਚ ਕ- ਮਕਾਨ ਤੇ।
ਹਾਂ। ਅੱਛਾ। ਹਾਂ। ਅੱਛਾ।
ਹਾਂ, ਬਹੁਤ ਖੁੱਲ੍ਹੇ ਕਮਰੇ ਤੇ ਵਿੱਚੇ ਡੰਗਰ, ਵਿੱਚੇ ਸਭ ਕੁਛ, ਇਹੋ ਜਿਹਾ ਸਿਸਟਮ ਉੱਥੇ।
ਹੂੰ। ਬੜਾ ਵਧੀਆ।
ਹਾਂ, ਬਹੁਤ।
ਅੱਛਾ, ਮੈਂ ਤਾਂ ਹੀ ਕਹਾਂ ਕਿ ਤੁਹਾਡਾ ਮ- ਜਿਹੜੀ ਗੱਲਬਾਤ ਕਰਨ ਦੀ ਜਿਹੜੀ ਭਾਸ਼ਾ ਹੈ ਤੁਹਾਡੀ, ਬੋਲਣ ਦਾ ਤਰੀਕਾ, ਉਹ ਇੱਧਰ ਦਾ ਹੀ ਹੈ।
ਹੂੰ ਹਾਂ
ਜਨਮ ਤੁਹਾਡਾ ਇੱਥੇ ਹੋਇਆ, ਗਏ ਤੁਸੀਂ ਫਿਰ ਪਾਕਿਸਤਾਨ।
ਹਾਂ, ਛੋਟਾ ਜਿਹਾ ਨਿਆਣਾ ਹੁੰਦਾ ਹੀ ਚਲੇ ਗਏ ਬਾਹਰ ਨੂੰ, ਮਾਂ ਲੈ ਗਈ ਮੇਰੀ। ਹਾਂ, ਬਾਹਰ ਦੀ ਮੈਨੂੰ ਸਾਰੀ ਸੋਝੀ ਹੈ, ਮੈਨੂੰ ਹੁਣ ਵੀ ਖੇਤ ਖਰਾੜੇ ਦਾ ਪਤਾ।
ਹਾਂ, ਵਾਹ ਜੀ ਵਾਹ।
ਸਿਆਮੂ ਚੱਕ ਹੁੰਦਾ ਤਾ ਸਟੇਸ਼ਨ ਸਾਡਾ, ਉੱਥੇ ਗੱਡੀ ਉੱਡ ਗਈ ਸੀ, ਉੱਥੇ ਦਾ ਪਤਾ ਹੈ।
ਅੱਛਾ।
ਉਹਦੇ ਨਾਲ ਹੀ ਸਾਨੂੰ ਪੰਜ ਕਿੱਲੇ ਬਾਬੇ ਨੇ ਦੇ ਦਿੱਤੇ ਤੇ ਛੇ ਭਾਈ ਤੇ ਮੇਰੇ ਬਾਪ ਰਾਹੀਂ ਕੰਮ ਨਹੀਂ ਤੇ ਕਰਦੇ ਸਾਡੇ ਨਾਨੇ ਬੱਚੇ ਕਰੇ ਬੜੇ।
ਹਾਂ। ਜੀ। ਅੱਛਾ।
ਸਾਡਾ ਬਾਪੂ ਕੰਮ ਬਹੁਤ ਕਰਦਾ ਤਾ, ਬਾਬੇ ਜੁਦਾ ਕਰਤਾ, ਪੰਜ ਕਿੱਲੇ ਦੇ ਦਿੱਤੇ ਤੇ ਉਹਨੂੰ ਜ਼ਮੀਨ ਦੇ।
ਅੱਛਾ। ਅੱਛਾ।
ਉਹ ਵੀ ਪਤਾ ਮੈਨੂੰ ਸਭ, ਮੈਨੂੰ ਸਭ ਪਤਾ ਵਾਰਸਾਂ ਦਾ।
ਅੱਛਾ, ਛੇ ਭਾਈ ਸੀ ਤੁਹਾਡੇ।
ਛੇ ਭਾਈ ਤੇ ਮੇਰੇ ਬਾਪੂ ਰਾਹੀਂ।
ਤੁਹਾਡੇ ਬਾਪੂ ਜੀ ਦਾ ਨਾਂ ਕੀ ਸੀ?
ਬਸਤਾ ਸਿੰਘ।
ਬਸਤਾ ਸਿੰਘ।
ਹਾਂ।
ਤੇ ਮਾਤਾ ਜੀ ਦਾ ਨਾਂ?
ਮਾਤਾ ਨੇ ਗਿਆਨ ਕੌਰ।
ਗਿਆਨ ਕੌਰ।
ਹਾਂ।
ਅੱਛਾ, ਹੁਣ ਦਾਦੇ ਦਾ ਨਾਂ?
ਹੈਂ, ਦਾਦੇ ਨੇ ਛੱਜਾ ਸਿੰਘ।
ਦਾਦੇ ਦਾ ਨਾਂ ਛੱਜਾ ਸਿੰਘ।
ਹਾਂ, ਛੱਜਾ ਸਿੰਘ।
ਪੜਦਾਦੇ ਦਾ ਯਾਦ ਹੈ?
ਨਹੀਂ, ਉਹ ਨਹੀਂ, ਛੱਜਾ ਸਿੰਘ ਤਾਂ ਬਸ।
ਉਹ ਆ ਪੜਪੋਤਾ ਬੈਠਾ ਤੁਹਾਡਾ?
ਹਾਂ, ਪੋਤਾ ਪੜੋਤਾ।
ਪੋ ਪੜੋਤਾ, ਆਹ ਦੇਖੋ ਜੀ ਪੜੋਤਾ ਬੈਠਾ।
ਹਾਂ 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 ਹਾਂ।
ਆਹ ਹੈ ਜਨਰੇਸ਼ਨ ਦੇਖੋ। ਹੈਂ, ਡੈਡੀ ਦਾ ਨਾਂ ਕੀ ਹੈ?
ਆ ਪੜੋਤੀ।
ਹੈਂ ਜੀ। ਔਰ ਤੇਰੇ ਅ, ਦਾਦਾ ਜੀ ਦਾ ਨਾਂ? ਕੇਹਰ ਸਿੰਘ। ਔਰ ਪੜਦਾਦਾ ਜੀ ਦਾ ਨਾਂ ਤੇਰੇ ਬਾਪੂ ਜੀ?
ਸੇਵਾ ਸਿੰਘ।
ਆਹ ਦੇਖੋ ਜੀ ਜਨਰੇਸ਼ਨ ਬੈਠੀ ਹੈ, ਦੇਖੋ ਪੜਪੋਤਾ ਜੀ ਬੈਠੇ ਹੈ ਜੀ ਇਹ।
ਦੇਖੋ ਕਿੰਨੀ ਵਧੀਆ ਗੱਲ ਹੈ ਕਿ ਕਿੰਨੀ ਚੌਥੀ ਜਨਰੇਸ਼ਨ ਨਾਲ ਬੈਠੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ।
ਹਾਂ, ਬਾਬੇ ਬਾਬੇ ਦੇ ਰੰਗ ਹੈ।
ਬਾਬੇ ਦੇ ਰੰਗ ਹੈ ਜੀ, ਬਿਲਕੁਲ ਬਾਬੇ ਦੇ ਰੰਗ ਹੈ, ਸਾਰੇ ਬਾਬੇ ਦੇ ਰੰਗ ਹੈ।
ਹਾਂ ਬਾਬੇ, ਹਾਂ।
ਅੱਛਾ, ਇਹ ਦੱਸੋ ਬਾਬਾ ਜੀ, ਟਾਈਮ ਦੀ ਗੱਲ ਕਰਦੇ ਹਾਂ ਆਪਾਂ, ਅਕਸਰ ਹਰੇਕ ਬਜ਼ੁਰਗ ਤੋਂ ਪੁੱਛਦਾ, ਤੁਹਾਡੇ ਤੋਂ ਹੀ ਪੁੱਛਣਾ, ਸੋਚਣਾ ਨਹੀਂ ਹੈ, ਸਿੱਧਾ ਹੀ ਜਵਾਬ ਦੇਣਾ ਜੋ ਮਨ 'ਚ ਆਇਆ, ਕੋਈ ਉਹ ਨਹੀਂ ਸੋਚਣ ਦੀ ਲੋੜ ਵੀ ਕੈਮਰੇ ਮੂਹਰੇ ਬੈਠੇ ਆਪਾਂ।
ਹਾਂਜੀ। ਹਾਂ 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 ਹਾਂ। ਹੂੰ ਹੂੰ ਹੂੰ।
ਸਮਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਸਮਾਂ ਤਾਂ ਪਹਿਲਾਂ ਹੀ ਚੰਗਾ ਥਾ।
ਅੱਛਾ।
ਹੁਣ ਤਾਂ ਬਸ ਨੱਟ ਭੱਜੇ ਆ, ਕੋਈ ਨਹੀਂ ਕਿਸੇ ਨੂੰ ਪੁੱਛਦਾ।
ਅੱਛਾ।
ਹਾਂ, ਪਹਿਲਾਂ ਸਮਾਂ ਚੰਗਾ ਥਾ।
ਅੱਛਾ, ਪਹਿਲਾ ਸਮਾਂ ਚੰਗਾ ਸੀ, ਹੁਣ ਪੁੱਛਦਾ ਨਹੀਂ ਕੋਈ ਕਿਸੇ ਨੂੰ।
ਹਾਂ, ਚੰਗਾ ਥਾ ਪਹਿਲਾਂ ਸਮਾਂ, ਕੋਈ ਨਹੀਂ ਪੁੱਛਦਾ।
ਕਿਆ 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 ਚੱਕਰ ਕਿਆ ਪੈ ਗਿਆ ਇਹ?
ਐਵੇਂ ਬਸ ਖਬਰ ਕਿਆ ਆਬ ਹੋਈ ਹੈ।
ਹਵਾ ਹੀ ਚੱਲ ਗਈ ਹੈਗੀ।
ਹਾਂ, ਹਵਾ ਚੱਲ ਗਈ ਜੀ, ਨਾ ਗੌਰਮੈਂਟ ਪੁੱਛਦੀ ਹੈ, ਗੌਰਮੈਂਟ ਸਰਕਾਰ ਵੀ ਨਹੀਂ ਪੁੱਛਦੀ।
ਹਾਂ। ਅੱਛਾ, ਸਰਕਾਰ ਵੀ ਨਹੀਂ ਪੁੱਛਦੀ। ਹਾਂ।
ਹਾਂ, ਹੁਣ ਜ਼ਿਮੀਂਦਾਰ ਆ, ਭਰਵੀਂ ਫਸਲ ਆਈ ਵੀ ਹੈ, ਖਬਰ ਕਿਆ ਤੂਫਾਨ ਆ ਜਾਵੇ, ਜ਼ਿਮੀਂਦਾਰ ਤਾਂ ਮਾਰਿਆ ਗਿਆ।
ਹਾਂ। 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 ਹਾਂ, ਕਣਕਾਂ ਪੱਕ ਰਹੀਆਂ ਤੇ
ਆਏ ਹਾਂ ਹਾਂ, ਜੇ ਪਾਕੀਆਂ ਪਾਰ ਸੋਲਾਂ ਹਜ਼ਾਰ ਸੱਤ ਵਚਨ ਆਇਆ ਬਾਬੂ ਜੀ, ਤਾਂ ਬਾਬੇ ਦੀ ਮਿਹਰ ਹੈ।
ਹਾਂ। ਹਾਂ, ਤਾਂ ਸਮਾਂ ਪਹਿਲਾਂ ਵਧੀਆ ਸੀ।
ਹਾਂ, ਬਸ ਇਹ ਹੈ। ਹਾਂ, ਪਹਿਲਾਂ ਸਮਾਂ ਹਾਂ,
ਕਿਹੜੇ ਕਿਹੜੇ ਲਿਹਾਜ਼ ਨਾਲ ਪਹਿਲਾਂ ਵਧੀਆ ਸੀ? ਕੱਪੜੇ ਨਾਲ, ਖਾਣ ਪੀਣ ਨਾਲ, ਰਹਿਤਲ ਨਾਲ?
ਸਭ ਨਾਲ ਉਹਦੇ 'ਚ ਖਰਚਾ ਘੱਟ ਆਉਂਦਾ ਤਾ ਜ਼ਮੀਨ 'ਚ, ਫਸਲਬਾੜੀ 'ਚ ਥੋੜ੍ਹੇ ਪੈਸੇ ਨਾਲ ਕੀਮਤ, ਪੈਸੇ ਦੀ ਕੀਮਤ ਜ਼ਿਆਦਾ ਤੀ।
ਅੱਛਾ। ਹੂੰ। ਜੀ।
ਹਾਂ, ਅਸੀਂ ਦਸ ਰੁਪਈਏ ਵੀ ਪੰਜ ਰੁਪਈਏ ਗੰਨਾ ਕੇ ਲਿਆ, ਹੁਣ ਤਿੰਨ ਸੌ ਰੁਪਈਏ ਗੰਨਾ, ਫਿਰ ਵੀ ਫਲ ਪੂਰਾ ਨਹੀਂ ਹੁੰਦਾ।
ਹਾਂ। ਫੇਰ ਵੀ ਪੂਰਾ ਨਹੀਂ ਹੁੰਦਾ। ਦਸ ਰੁਪਏ।
ਮੈਂ ਪੰਜ ਰੁਪਈਏ ਗੰਨਾ ਘੇਰਿਆ ਬਾਗਾਂ ਵਾਲੇ।
ਅੱਛਾ।
ਹਾਂ, ਪੰਜ ਰੁਪਈਏ ਕੁਇੰਟਲ।
ਪੰਜ ਰੁਪਏ ਕੁਇੰਟਲ ਗੰਨਾ ਗੇਰਿਆ ਤੁਸੀਂ ਬਾਗਾਂ ਵਾਲੇ।
ਹਾਂ ਬਾ ਹਾਂ,
ਇਹ ਤਾਂ ਹੋ ਗਿਆ ਫਸਲਾਂ ਦੀ ਗੱਲ, ਰਿਸ਼ਤਿਆਂ ਦੀ ਕਿੰਨਾ ਕੁ ਫਰਕ ਆਇਆ ਆਪਸ ਦੇ ਵਿੱਚ?
ਰਿਸ਼ਤੇ ਤਾਂ ਹੁਣ ਆਏ ਆ ਵੀ ਜਿਹੜਾ ਜ਼ਿਆਦਾ ਜ਼ਮਾਨਾ ਤਾ ਉਹ ਹੋਰ ਤਾ, ਹੁਣ ਪੜ੍ਹੇ ਲਿਖੇ ਹੋ ਗਏ ਨਿਆਣੇ, ਬਾਹਰ ਅੰਦਰ ਜਾਣ ਲੱਗੇ।
ਹੂੰ। ਜੀ। ਹਾਂ।
ਹੁਣ ਮਾਂ ਨੂੰ ਪੁੱਤ ਨਹੀਂ ਪੁੱਛਦਾ, ਪੁੱਤ ਨੂੰ ਮਾਂ ਨਹੀਂ ਪੁੱਛਦੀ, ਕੋਈ ਨਹੀਂ ਪੁੱਛਦਾ, ਆਪੋ ਆਪ ਚਾਲੀ ਹੋਈ ਹੈ ਗੱਲ।
ਆਹ ਗੱਲ ਸੁਣੋ ਜੀ, ਬੜੀ ਵਧੀਆ।
ਹਾਂ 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 ਹਾਂ,
ਪੜ੍ਹੇ ਲਿਖੇ ਹੋ ਗਏ, ਡਾਕਟਰ ਬਣ ਗਏ, ਇੰਜੀਨੀਅਰ ਬਣ ਗਏ, ਬਹੁਤ ਕੁਝ ਬਣ ਗਏ, ਲੇਕਿਨ ਰਿਸ਼ਤਿਆਂ ਦੀ ਕਦਰ ਖਤਮ ਹੋ ਗਈ।
ਖਤਮ ਹੋ ਗਈ।
ਜਦ ਲੋਕ ਬਜ਼ੁਰਗ ਕਹਿੰਦੇ, ਮੈਂ ਨਹੀਂ ਕਹਿ ਰਿਹਾ, ਬਿਲਕੁਲ ਤੁਹਾਡੀ ਵੀ ਜੇਕਰ ਇਹ ਫੀਲਿੰਗ ਹੈ ਤਾਂ ਜ਼ਰੂਰ ਕਰਿਓ ਕਮੈਂਟ।
ਹਾਂ ਹਾਂ, ਆਪਣੀ ਮਰ ਮਰਜ਼ੀ ਕਰਦੇ ਆ ਹੁਣ, ਆਪਣੀ ਮਰਜ਼ ਮਰਜ਼ੀ ਕਰਦਾ ਹਰੇਕ ਬੰਦਾ, ਆਪਣੀ ਮਨ ਮਰਜ਼ੀ ਹਰੇਕ ਬੰਦਾ ਕਰਦਾ, ਨਿਆਣਾ ਵੀ ਕਰਦਾ, ਆ ਵੀ ਕਹਿੰਦਾ ਬਾਪੂ ਦਾ ਸਾਲ ਵੀ ਹਾਂ ਬਈ ਇਹ ਕਰੂ, ਹਾਂ, ਆਖਣਾ ਆਖਣਾ, ਬਸ ਆਏ ਹੈ, ਟਾਈਮ ਹੈ ਹੁਣ, ਬਸ ਬਸ ਗੱਲ ਹੈ।
ਹਾਂ। ਜੀ। ਹੂੰ। ਇਹ ਵੀ ਕਹਿੰਦਾ ਮੈਂ ਹੀ ਜੋ ਕਰੂੰਗਾ ਉੱਦਾਂ ਹੀ ਕਰੂੰਗਾ, ਉੱਕਣੇ ਕਰੂ ਜਿੱਕਣਾ ਮੈਂ ਚਾਹੁੰਦਾ। ਹਾਂ, ਠੀਕ, ਟਾਈਮ ਹੈ ਹੁਣ। ਲਓ ਜੀ, ਗੱਲ ਮੈਂ ਕਰ ਰਿਹਾ ਸੀ, ਤੁਸੀਂ ਕਰਿਓ ਕਮੈਂਟ ਕਿ ਪੜ੍ਹੇ ਲਿਖੇ ਹੋ ਗਏ ਪਰ ਅਸਲੀ ਕਦਰਾਂ ਕੀਮਤਾਂ ਛੱਡ ਦਿੱਤੀਆਂ।
ਹਾਂ
ਆ ਆ ਆ ਜਿਹੜੀ ਗੱਲ ਬੜੀ ਬੜੀ ਟੱਚਿੰਗ ਗੱਲ ਹੈ, ਕਈ ਮੁਸਕਰਾ ਕੇ ਬਾਬਾ ਜੀ ਨੇ।
ਹਾਂ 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 ਹਾਂ
ਅੱਛਾ ਬਾਬਾ ਜੀ, ਇਹ ਤਾਂ ਰਿਸ਼ਤਿਆਂ ਦੀ ਗੱਲ ਹੋ ਗਈ, ਜਿੰਨੇ ਪੜ੍ਹੇ ਲਿਖੇ ਹੋ ਗਏ ਓਨੇ ਦੂਰ ਦੂਰ ਹੋ ਗਏ ਜੀ।
ਹਾਂ ਹੂੰ। ਹਾਂ, ਬਸ ਆਪਣਾ ਆਪਣਾ ਦਿਮਾਗ ਹੋ ਗਿਆ ਸਭ ਦਾ।
ਸਭ ਦਾ ਆਪਣਾ ਆਪਣਾ ਦਿਮਾਗ ਹੋ ਗਿਆ।
ਹਾਂ, ਦਿਮਾਗ ਹੋ ਗਿਆ, ਕਹਿੰਦਾ ਮੈਂ ਉਹ ਜਿਹੜਾ ਕਹਿੰਦਾ, ਹਾਂ, ਸਾਨੂੰ ਪਿੱਛੇ ਹੀ ਪਾ ਦਿੰਦੇ।
ਹਾਂ। ਹਾਂ।
ਲਓ ਜੀ, ਇਹ ਵੀ ਗੱਲ ਤੁਹਾਡੀ।
ਹਾਂ, ਅਸੀਂ ਹਾਂ ਹਾਂ
ਅੱਛਾ, ਹੁਣ ਵਿਆਹ ਸ਼ਾਦੀਆਂ ਦਾ ਕੀ ਗੱਲ ਕਰੀਏ, ਅਸੀਂ ਅਕਸਰ ਬਜ਼ੁਰਗਾਂ ਤੋਂ ਪੁੱਛਦੇ ਹਾਂ, ਸਾਡੀ ਇਸ ਗੱਲ ਨੂੰ ਲੋਕ ਬਹੁਤ ਪਸੰਦ ਕਰਦੇ ਹੈ ਕਿ ਵਿਆਹ ਕਿੱਦਾਂ ਹੁੰਦੇ ਸੀਗੇ ਪਹਿਲਾਂ, ਪਹਿਲਾਂ ਦੇ ਵਿਆਹ ਸ਼ਾਦੀਆਂ ਅਤੇ ਹੁਣ ਦੇ ਵਿਆਹ ਸ਼ਾਦੀਆਂ 'ਚ ਕਿਆ ਫਰਕ ਦੇਖਦੇ ਤੁਸੀਂ?
ਹਾਂ ਹੂੰ। ਪਹਿਲਾਂ ਤਾਂ ਜਿਹੜਾ ਕੰਮ ਤਾਂ ਅਗਲਾ ਜਾਇਦਾਦ ਦੇਖਦਾ ਤਾ, ਘਰਾਣਾ ਦੇਖਦਾ ਤਾ ਵੀ ਲਾਈਨ ਚੰਗੀ ਹੈ ਇਹਨਾਂ ਦੀ, ਰਿਸ਼ਤਾ ਕਰਨ ਦੇ ਤੇ।
ਹਾਂ। ਹਾਂ। ਹੂੰ।
ਹੁਣ ਨਹੀਂ,
ਹੁਣ ਨਹੀਂ।
ਹੁਣ ਨਹੀਂ, ਹੁਣ ਤਾਂ ਅਗਲਾ ਕਹਿੰਦਾ ਜਿੱਥੇ ਮਿਲਿਆ ਮਿਲ ਗਈ
ਜ ਜਿੱਦਾਂ ਚੱਲ ਗਿਆ, ਚੱਲ ਗਿਆ ਕੰਮ।
ਲਿਆ।
ਹਾਂ।
ਨਿਆਣੇ ਕੁੜੀਆਂ ਆਪਣੇ ਆਪੇ ਕਰਾ ਦਿੰਦੀਆਂ।
ਆਪਣੇ ਆਪ ਹੀ ਬੱਚੇ ਹੁਣ ਆਪਣੀ ਆਪ ਹੁਦਰਾਪਣ ਆਪਣੇ ਤਰੀਕੇ।
ਹਾਂ ਹਾਂ, ਅਸੀਂ ਜਦ ਤਾਂ ਉਹ ਟਾਈਮ 'ਚ ਜਾਇਦਾਦ ਦੇਖਦੇ ਤੇ ਘਰਾਣਾ ਦੇਖਦੇ ਤੇ ਵੀ ਲਾਈਨ ਦੇ ਬੰਦੇ ਹੈ।
ਹਾਂ। ਹਾਂ। ਹੂੰ।
ਹੈਂ, ਮੇਰੀਆਂ ਪੰਜ ਕੁੜੀਆਂ, ਪੰਜ ਵਿਆਹੀਆਂ ਮੈਂ।
ਜੀ। ਹੂੰ।
ਘਰਾਣਾ ਦੇਖਦੇ ਸਭ ਕੁਝ। ਹੁਣ ਨਹੀਂ ਹੋਇਆ, ਹੁਣ ਬਸ ਹੁਣ ਤਾਂ ਅਗਲਾ ਕਹਿੰਦਾ ਬਸ
ਹੁਣ ਹੁਣ ਬੱਚੇ ਕਹਿੰਦੇ ਅਸੀਂ ਆਪਣੀ ਮਰਜ਼ੀ ਕਰਾਂਗੇ।
ਹਾਂ ਆਪਣੀ ਮਰਜ਼ੀ ਕਰੂੰਗਾ।
ਜਦ ਤੁਹਾਡਾ ਵਿਆਹ ਹੋਇਆ ਸੀ, ਤੁਹਾਡੀ ਆਪਣੀ ਮਰਜ਼ੀ ਚੱਲੀ ਸੀ?
ਨਹੀਂ ਨਹੀਂ, ਮੈਨੂੰ ਕਿਸੇ ਰਿਸ਼ਤੇਦਾਰ ਨੇ ਕਰਾਇਆ।
ਨਹੀਂ ਚੱਲੀ। ਅੱਛਾ।
ਹਾਂ, ਬਹੁਤ ਦੇਰ ਹੋ ਗਈ, ਚੰਡੀਗੜ੍ਹ ਜਦ ਤਾਂ ਬਣਨ ਲੱਗੀ ਤੀ, ਬਣਨ ਲੱਗੀ ਤੀ।
ਅੱਛਾ, ਚੰਡੀਗੜ੍ਹ ਜਦ ਬਣਨ ਲੱਗਿਆ ਸੀ।
ਹਾਂ, ਅਠਾਈ ਸਾਲ ਤੇ ਨਾਲ ਪਿੰਡ ਆ ਸ਼ਾਹਪੁਰ।
ਹੂੰ। ਅੱਛਾ।
ਹਾਂ, ਵਜ੍ਹਾ ਵਜ੍ਹਾ ਹੋ ਗਈ ਤੀ ਜ਼ਿਆਦਾ।
ਅੱਛਾ, ਬਹਿ ਜਾ ਬਹਿ ਜਾ ਹੋ ਗਈ ਸੀ।
ਹਾਂ, ਬਸ ਜ਼ਮਾਨਾ ਹੁੰਦਾ ਹੈ।
ਹਾਂ, ਕਰਾਈਏ ਫਿਰ ਵਿਆਹ ਦੀਆਂ ਗੱਲਾਂ ਕਰੀਏ, ਕਰ ਲਈਏ ਗੱਲਾਂ।
ਹਾਂ, ਬਸ ਹੁਣ ਹੋ ਹੋ ਲੀਆਂ ਤਾਂ ਹੁਣ ਕਿਆ ਪਤਾ।
ਨਹੀਂ ਨਹੀਂ, ਆਪਾਂ ਗੱਲ ਕਰਨੀ ਤੁਹਾਡੇ ਨਾਲ।
ਹਾਂ,
ਬਰਾਤ 'ਚ ਕਿੰਨੇ ਜਾਣੇ ਗਏ ਸੀ?
ਵਿਆਹ 'ਚ ਸਾਡਾ ਇੱਕ ਫੁੱਫੜ ਹੁੰਦਾ ਸਮਾਣੇ ਦਾ।
ਹਾਂ, ਰੁੱਸਿਆ ਤਾਂ ਨਹੀਂ ਫੁੱਫੜ?
ਨਹੀਂ, ਉਹਦੇ ਕੋਲ ਗੱਡੀ ਹੁੰਦੀ ਸੀ ਉਸ ਟਾਈਮ 'ਚ, ਗੱਡੀ ਬੜੀ ਗੱਡੀ।
ਅੱਛਾ। ਅੱਛਾ, ਕਾਰ। ਉਹ ਦੂਜੀ ਰੱਥ ਗੱਡੀ।
ਨਹੀਂ, ਟਰੱਕ।
ਟਰੱਕ, ਅੱਛਾ।
ਹਾਂ, ਟਰੱਕ 'ਚ ਅਸੀਂ ਜੰਨ ਗਏ ਤੇ।
ਜੀ।
ਹਾਂ, ਪਟਿਆਲਾ ਪੈਪਸੂ ਸ਼ਰਾਬ ਹੁੰਦੀ ਸੀ, ਉੱਥੇ ਤੇ ਇੱਕ ਪੇਟੀ ਲਿਆ ਤਾਂ ਸਾਡਾ ਚਾਚਾ ਬਈ ਉਹ ਪੀ ਕੇ ਗੱਡੀ ਚਲੇ ਗਏ ਤੇ।
ਹੂੰ। ਅੱਛਾ। ਹਾਂ। ਅੱਛਾ।
ਹਾਂ, ਬਸ ਇੱਥੇ ਵਿਆਹ ਕੇ ਦੂਏ ਦਿਨ ਆ ਗਏ ਤੇ ਸ਼ਾਮ ਨੂੰ ਜੰਨ ਜਾਂਦੀ ਸੀ ਚੱਲ ਹੈਂ ਬਈ ਦੋ ਇੱਕ ਦਿਨ ਰਹਿੰਦੀ ਸੀ ਰਾਤ, ਦੂਏ ਦਿਨ ਜੰਨ ਆ ਜਾਂਦੀ ਸੀ।
ਅੱਛਾ। ਹਾਂ। ਅੱਛਾ। ਹਾਂ।
ਟਾਈਮ ਦੀਆਂ ਗੱਲਾਂ ਬਸ।
ਟਾਈਮ ਦੀਆਂ ਗੱਲਾਂ।
ਹਾਂ, ਮੇਰਾ ਸਹੁਰਾ ਹੌਲਦਾਰ ਹੁੰਦਾ ਤਾ ਫੌਜ ਦਾ, ਹਾਂ, ਬਹੁਤ ਚੰਗਾ ਤਾ।
ਅੱਛਾ। ਹੂੰ।
ਫਿਰ ਕੋਈ ਚੱਕਰ ਪੈ ਗਿਆ ਪੀ ਜੀ ਆਈ 'ਚ, ਸਾਰੀ ਪੀ ਜੀ ਆਈ ਉੱਥੇ ਦੁੱਧ ਲਿਜਾਂਦੀ ਚੰਡੀਗੜ੍ਹ। ਅਠਾਈ ਸੈਕਟਰ ਪਿੰਡ ਆ ਅਠੱਤੀ, ਅਠੱਤੀ ਸ਼ਾਹਪੁਰ, ਪੀ ਜੀ ਦੇ ਨਾਲ ਸਾਹਮਣੇ ਪੀ ਜੀ ਆਈ ਬਾਈਪਾਸ ਦੇ ਨਾਲ ਜਿਹੜਾ ਧਨਾਸ ਨੂੰ ਜਾਂਦਾ, ਉੱਥੇ ਜ਼ਮੀਨ ਤੀ ਉਹਨਾਂ ਦੀ।
ਕਿਹੜਾ ਪਿੰਡ ਦੱਸਿਆ ਸੀਗਾ ਜੀ? ਸ਼ਾਹਪੁਰ। ਅੱਛਾ, ਉੱਥੇ ਪਿੰਡ। ਹੂੰ। ਅੱਛਾ ਅੱਛਾ।
ਸਾਰੀ ਦੁਨੀਆ ਹੀ ਮੰਨਦੀ ਸੀ ਉਹਨਾਂ ਨੂੰ, ਇੰਨੀ ਸਾਰੇ ਦੁੱਧ ਉੱਥੇ ਲਿਜਾਂਦੇ ਤੇ
ਵਾਹ ਜੀ ਵਾਹ। ਅੱਛਾ, ਜਦ ਬਰਾਤ ਗਈ ਫਿਰ ਕਿੱਦਾਂ ਖਾਣਾ ਪੀਣਾ ਕਿਆ ਹੁੰਦਾ ਸੀਗਾ ਅਤੇ ਕਿਆ ਖਿਲਾਉਂਦੇ ਸੀਗੇ ਪਹਿਲਾਂ, ਦੱਸੋ ਮੈਨੂੰ।
ਵਧੀਆ ਹੋਇਆ ਸਭ ਕੁਛ ਹੈ ਜੀ। ਬਸ ਆਈ ਆਪਣਾ ਹਿਸਾਬ ਜਿਹਦਾ ਖਾਣਾ ਹੁੰਦਾ ਤਾ।
ਮਠਿਆਈ ਹੁੰਦੀ ਸੀ?
ਨਹੀਂ, ਥੋੜ੍ਹੀ ਹੁੰਦੀ ਸੀ ਮਠਿਆਈ ਤਾਂ ਆਉਂਦੀ ਤਾਂ ਸੀ ਹਿਸਾਬ ਜੇ ਦੀ ਆ ਜਲੇਬੀ ਜਲੂਬੀਆਂ ਬਸ, ਹੋਰ ਆਮ ਨਹੀਂ ਸੀ ਹੁੰਦੀ।
ਮੈਂ ਸੁਣਿਆ ਕਹਿੰਦੇ ਮਠਿਆਈ ਹੁੰਦੀ ਨਹੀਂ ਸੀ। ਕਿਹੋ ਜਿਹੀ ਹੁੰਦੀ ਸੀ? ਜਲੇਬੀ। ਅੱਛਾ, ਗੁਲਾਬ ਜਾਮਣ ਨਹੀਂ ਸੀ?
ਹਾਂ, ਨਹੀਂ ਨਹੀਂ, ਹੁਣ ਤਾਂ ਆਮ ਬਹੁਤ ਕੁ ਕਰਦੇ ਆ, ਜਲੇਬੀ ਲੱਡੂ ਬਸ।
ਅੱਛਾ, ਹਾਂ, ਜਲੇਬੀ ਹੁੰਦੀ ਸੀ।
ਹਾਂ ਬਸ, ਹਾਂ ਬਸ ਬਸ
ਅੱਛਾ, ਫਿਰ ਜਨ ਜਾਈ ਜਦ ਸਵਾਗਤ ਕਿੱਦਾਂ ਕਰਦੇ ਸੀ?
ਬਸ ਉਹ ਕਈ ਥਾਂ ਘੋੜੀਆਂ ਕਰਨੀ ਪਰ ਕਈ ਥਾਂ ਇੱਕਣੀ ਕਰਦੇ ਤੇ ਬਾਅਦ 'ਚ ਕਈ ਸਿਸਟਮ ਚੱਲੇ ਆ।
ਹਾਂ। ਹਾਂ।
ਉੱਥੇ ਤਾਂ ਇੱਕਣੇ ਸਵਾਗਤ ਕਰ ਲੈਂਦੇ ਜਾਂਦਾ। ਚਲੋ ਸ਼ਾਮ ਨੂੰ ਰਹਿੰਦੇ ਤੇ ਖਾਂਦੇ ਰੋਟੀ ਖਾਂਦੇ ਤੇ ਦੂਏ ਦਿਨ ਆਨੰਦ ਫੇਰੇ ਹੋਣੇ, ਸ਼ਾਮ ਨੂੰ ਚਲੇ ਆਉਣਾ।
ਹਾਂ। ਬਜ਼ੁਰਗੋ ਕਹਿੰਦੇ ਹੁਣ ਵੀ ਕਾਇਮ ਹੈ, ਖੇਤੀ ਖੁੱਤੀ ਪੂਰੀ ਕਰ ਰਹੇ ਤੁਸੀਂ?
ਹਾਂ ਹਾਂ, ਪੂਰੀ।
ਕਹੀ ਚਲਾਉਂਦੇ ਆ?
ਲੈ ਸਾਰਾ ਪਾਣੀ ਲਾਇਆ ਛੇ ਕਿੱਲਿਆਂ ਨੂੰ।
ਛੇ ਕਿੱਲਿਆਂ ਨੂੰ ਪਾਣੀ ਲਾਇਆ ਵਾ।
ਨੂੰ ਲਾਤਾ।
ਵਾਹ ਜੀ ਵਾਹ। ਮੋਰਿੰਡੇ ਕਿੱਦਾਂ ਜਾਂਦੇ ਹੋ, ਬੱਸ ਤੇ ਕਿ ਸਾਈਕਲ ਤੇ?
ਸਾਈਕਲ ਪਰ।
ਸਾਈਕਲ ਤੇ ਹੀ ਜਾਂਦੇ ਆ?
ਹਾਂ, ਕੁਰਾਲੀ ਵੀ ਸਾਈਕਲ ਪਰ।
ਕੁਰਾਲੀ ਵੀ ਸਾਈਕਲ ਤੇ?
ਹਾਂ, ਸਾਈਕਲ ਕੁਰਾਲੀ ਬਾਗਾਂ ਦਾ ਖੜਾ ਕੇ ਚੰਡੀਗੜ੍ਹ, ਦਿੱਲੀ, ਜਿੱਥੇ ਮਰਜ਼ੀ ਚਲੇ ਜਾ।
ਹਾਂ, ਜਿੱਥੇ ਮਰਜ਼ੀ ਚੱਲ, ਸਾਈਕਲ ਉੱਥੇ ਖੜਾ ਦੇਣਾ,
ਹਾਂ, ਉੱਥੇ ਖੜਾ ਦੇਣਾ, ਮੁੜ ਕੇ ਚੱਕ ਲੈ।
ਮੁੜ ਕੇ ਚੱਕ ਲੈਣਾ। ਲਓ ਜੀ, ਨੱਬੇ ਸਾਲ ਦੇ ਹੈ, ਸਾਈਕਲ ਚਲਾਉਂਦੇ ਹੈ, ਪੂਰਾ ਖੇਤੀ ਦਾ ਕੰਮ ਕਰਦੇ ਹੈ, ਕਹੀ ਚਲਾਉਂਦੇ ਹੈ, ਤਾਂ ਹੀ ਕਾਇਮ ਹੈ। ਗੋਡੇ ਗਾਡੇ ਠੀਕ ਹੈ?
ਹਾਂ, ਠੀਕ ਹੈ, ਸਾਰਾ ਕੁਝ ਠੀਕ ਹੈ, ਇੱਕ ਅੱਖਾਂ ਦਾ ਹੀ ਚੱਕਰ ਜਿਹਾ ਪਿਆ ਵਾ।
ਓਕੇ ਹੈ? ਬਾਕੀ ਓਕੇ ਸਾਰਾ?
ਹਾਂ, ਦੋ ਆਪਰੇਸ਼ਨ ਕਰਾ ਲਏ, ਇਹਦੇ ਚ ਲਾਰਾ ਆ ਗਿਆ।
ਅੱਛਾ,
ਆ ਪੀਜੇ ਵੀ ਕਰਾ ਲਿਆ, ਅਠਾਰਾਂ ਵੀ ਕਰਾ ਲਿਆ, ਉੱਨੀ ਵੀ ਕਰਾ ਲਿਆ, ਸਭ ਕੁਝ ਕਰਾ ਲਿਆ।
ਬਾਕੀ ਤੁਰਦੇ ਫਿਰਦੇ ਪੂਰੇ ਹੈ?
ਵਾਹ, ਪੂਰਾ ਸਭ ਕੁਝ, ਪੂਰਾ ਪੂਰਾ।
ਸਾਈਕਲ ਸੁਕਲ ਐਨ ਪੂਰਾ ਚਲਾਉਂਦੇ ਹੈ? ਲਓ ਜੀ, ਸੌਦਾ ਪੱਤਾ?
ਹਾਂ, ਲਿਆਉਣਾ, ਮੈਂ ਲਿਆਉਣਾ, ਮੈਂ ਮਾਲਕ ਹਾਂ, ਮੈਂ ਲਿਆਉਣਾ।
ਸੌਦਾ ਪੱਤਾ ਵੀ ਤੁਸੀਂ ਲਿਆਉਂਦੇ ਆ? ਅਰੇ ਮਾਲਕ ਤੁਸੀਂ ਹੈ। ਆ ਹੈ ਆ ਝੋਲਾ ਅੱਗੇ ਸਾਈਕਲ ਤੇ ਰੱਖ ਕੇ ਹੈ ਜੀ?
ਨਾ, ਝੋਲਾ ਵੀ, ਥੈਲਾ ਵੀ, ਸਭ ਕੁਛ।
ਹਾਂ, ਸਾਰਾ ਭਰ ਕੇ ਲਿਆਉਂਦੇ ਆ।
ਹਾਂ, ਸਭ ਕੁਛ। ਹਾਂ, ਇੱਕ ਇੱਕ ਸੀਤਾਰਾਮ ਹੈ।
ਕਿੰਨੇ ਵਜੇ ਉੱਠਦੇ ਸਵੇਰੇ? ਸੀਤਾਰਾਮ।
ਹਾਂ, ਉਹਤੇ ਵੀ ਲਿਆਉਂਦੇ ਫਲ ਖਾਣ ਪੜੇ ਮੈਂ।
ਅੱਛਾ, ਖਲ ਬੜੇ ਵੇ।
ਹਾਂ, ਇੱਕ ਸੁਭਾਸ ਹੈ, ਉਹ ਰੇਹ ਪੱਤ ਲਿਆਉਂਦੇ ਸੁਭਾਸ।
ਅੱਛਾ, ਵਾਹ ਜੀ ਵਾਹ।
ਹਾਂ
ਬਜ਼ੁਰਗੋ, ਸਾਰਾ ਸਮਾਂ ਤੁਸੀਂ ਦੇਖਿਆ ਬਦਲਦਾ।
ਹਾਂ, ਮੈਂ ਉਹ ਕਰਦਾ, ਮੈਂ ਉਹ ਕਰਦਾ, ਕਿਆ ਕਰੀਏ ਹੁਣ, ਐਨ ਵਿਹਲੇ ਨਹੀਂ ਕੱਖ ਲਿਆ।
ਹਾਂ
ਉਹ ਮੈਨੂੰ ਇਹੀ ਉੱਪਰਲਾ ਕੰਮ ਹੁੰਦਾ ਵੀ ਚੱਲ ਕਰੀ ਜਾਂਦਾ।
ਹਾਂ, ਵਾਹ ਜੀ ਵਾਹ।
ਮੈਂ ਸਾਈਕਲ ਚਲਾਉਣਾ ਪਹਿਲਾਂ ਤੋਂ ਹੀ, ਪਹਿਲਾਂ ਤਾਂ ਚਲਾਉਂਦਾ ਹਾਂ।
ਸਾਈਕਲ ਪਹਿਲਾਂ ਤੇ ਚਲਾ ਲਿਆ?
ਗੋਡਿਆਂ ਦਾ ਕੋਈ ਨਹੀਂ।
ਸਾਈਕਲ ਚਲਾ ਲਏ ਤਾਂ ਹੀ ਕਾਇਮ ਹੈ ਤੁਸੀਂ।
ਹਾਂ, ਚੰਡੀਗੜ੍ਹ ਵੀ ਮੈਨੂੰ ਸਭ ਕੁਝ ਦੱਸਿਆ ਵੀ ਠੀਕ ਹੈ ਤੇਰੇ ਗੋਡੇ, ਸਭ ਕੁਝ ਠੀਕ ਹੈ।
ਚੈੱਕ ਕਰਾ ਲਏ?
ਇੱਕ ਆਹ ਹਾਂ ਸਭ, ਇੱਕ ਅੱਖ ਦਾ ਹੀ ਚੱਕਰ ਜਿਹਾ ਪਿਆ ਵਾ, ਉਹ ਬਸ ਉਹਨਾਂ ਨੇ ਦਵਾਈ ਦੇ ਦਿੱਤੀ, ਪਾਉਣਾ ਬਸ, ਉਹ ਠੀਕ ਹੈ ਸਭ ਕੁਛ।
ਉਹ ਤਾਂ ਹੋ ਜਾਣਾ ਠੀਕ, ਚਿੰਤਾ ਨਾ ਕਰੋ, ਉਹ ਵੀ ਠੀਕ ਹੋ ਜਾਣਾ। ਅੱਛਾ ਅੱਛਾ, ਬਾਕੀ ਸਾਰਾ ਬਲੱਡ ਕੋਈ ਵੱਧਦਾ ਘਟਦਾ?
ਹਾਂ, ਕੋਈ ਕੁਛ ਨਹੀਂ, ਸਭ ਕੁਛ ਠੀਕ ਹੈ, ਸਭ ਕੁਛ ਠੀਕ ਹੈ, ਐਨ ਵਧੀਆ, ਤੇਰੀ ਮਿਹਰਬਾਨੀ ਹੈ।
ਕੋਈ ਕੋਈ ਬੀ ਪੀ ਸ਼ੀ ਪੀ ਕੁਛ ਨਹੀਂ ਹੈਗਾ? ਐਨ ਟਣਾ ਟਣ ਕੰਮ ਚੱਲਦਾ। ਜਦ ਜਦ ਸੰਤਾਲੀ ਹੋਇਆ, ਠੀਕ ਹੈ, ਕੋਈ ਸੋਨਾ ਸੋਨਾ ਆਪਣਾ ਲਿਆ ਇੱਧਰ ਕਿ ਨਹੀਂ?
ਹਾਂ ਹਾਂ, ਬਸ ਜਿਹੜਾ ਗੱਡਿਆਂ 'ਚ ਮਾਲ ਆਇਆ ਉਹ ਲੈ ਆਏ, ਬਾਕੀ ਰਹਿ ਰੂ ਗਿਆ ਉੱਥੇ ਸਭ ਕੁਛ ਛੱਡਿਆ, ਦਾਣਾ ਪੱਕਾ ਜਿੰਨਾ ਗੱਡੇ ਤੇ ਸਾਡੇ ਕੋਲ ਸਾਡੇ ਕੋਲ ਗੱਡਾ ਕਈ ਵਾਰ ਤੇ ਵੀ ਚੱਲਿਆ ਬਾਹਰ ਗੱਡੇ ਪਰ ਤੇ ਬਹੁਤ ਤੇ ਦੋ।
ਹਾਂ, ਅੱਛਾ ਅੱਛਾ, ਹਾਂ, ਗੱਡੇ 'ਚ ਆਏ ਤੁਸੀਂ? ਹਾਂ
ਬਾਕੀ ਇੱਕ ਮੇਰਾ ਭਾਈ ਕੱਖ ਕਾਉਣੇ ਵਾਲਾ ਤਾ, ਮੇਰਾ ਬਜ਼ੁਰਗ ਉਹ ਦੂਏ ਕੰਮ ਪਰ ਤਾ, ਤੂੜੀ ਦਾ ਪੇ
ਜੀ, ਹੂੰ, ਜੀ।
ਚੱਕੋ।
ਆ ਦੁੱਧ ਆ ਗਿਆ ਹੈ ਜੀ, ਗੱਲਾਂ ਵੀ ਕਰੀ ਜਾਂਦੇ, ਦੁੱਧ ਵੀ ਪੀ ਜਾਂਦੇ ਜੀ।
ਹਾਂ, ਪੀਓ ਪੀਓ ਪੀਓ। ਹਾਂ, ਦੋ ਦੋ ਗਾਂ ਦੇ
ਲਓ ਜੀ ਲਓ, ਕਮਾਲ ਹੈ।
ਬੜਾ ਦੇ
ਹਾਂ
ਬਈ ਟਾਈਮ ਦੀਆਂ ਗੱਲਾਂ ਹੈ।
ਹਾਂ,
ਕਈ ਥਾਂ ਸਾਨੂੰ ਡਿੱਕਾ ਵੀ ਪੈ ਗਿਆ ਤਾ। ਕੈਪਟਨ ਦਾ ਬਾਪ ਤਾ ਰਾਜਾ ਪਟਿਆਲੇ ਵਾਲਾ, ਅਸੀਂ ਉਹਦੀਆਂ ਰਾਣੀਆਂ ਵੀ ਦੇਖੀਆਂ ਪਟਿਆਲੇ।
ਅੱਛਾ ਅੱਛਾ ਅੱਛਾ,
ਹਾਂ, ਉਹ ਪਟਿਆਲੇ ਜਿਹੜਾ ਹੈ ਨਹੀਂ, ਪਤਾ ਨਹੀਂ ਨਹੀਂ ਉੱਥੇ ਇੰਨੀਆਂ ਦੀਆਂ।
ਕਿੰਨੀਆਂ ਰਾਣੀਆਂ ਸੀ ਉਹਦੀਆਂ? ਅੱਛਾ ਬ- ਅੱਛਾ,
ਹਾਂ, ਦੋ ਤਿੰਨ ਸੌ ਹੋਊਗੀ, ਚਾਰ ਸੌ। ਹਾਂ, ਬਾਜ਼ਾਰ 'ਚ ਜਿਹਦੇ ਨਾਲ ਦੇਖਿਆ ਵਿਆਹ ਕਰਾ ਲਿਆ।
ਹੂੰ। ਅੱਛਾ।
ਹਾਂ, ਰਾਣੀਆਂ ਤੇ ਬਾਜ਼ਾਰ 'ਚ ਮੇਰੇ ਮਾਮੇ ਦੇ ਮੁੰਡੇ ਤੇ ਪਟਿਆਲੇ ਪੜ੍ਹਦੇ।
ਅੱਛਾ।
ਖਾਬੜਿਆਂ ਤੇ ਅਸੀਂ ਉੱਥੇ ਗਏ ਹਾਂ।
ਅੱਛਾ। ਅੱਛਾ।
ਬਹੁਤ ਕੁਝ ਦੇਖਿਆ।
ਅੱਛਾ।
ਬਾ ਉਹ ਫਿਰ ਦੇਖ ਲਾ ਵੀ ਟਾਈਮ ਦੀਆਂ ਗੱਲਾਂ।
ਹਾਂ।
ਪਟਿਆਲੇ ਵਾਲਾ, ਪਟਿਆਲੇ ਵਾਲਿਆਂ ਨੇ ਫੌਜ ਭੇਜਤੀ ਤੀ ਪਾਕਿਸਤਾਨ ਨੂੰ।
ਅੱਛਾ। ਅੱਛਾ।
ਫੌਜ ਸਾਨੂੰ ਲੈ ਆਈ।
ਅੱਛਾ।
ਰਫਲਾਂ ਤੇ ਸਾਰੇ ਘੋੜੀ ਹਰੇਕ ਘਰ ਕੋਲ ਸੀ।
ਅੱਛਾ।
ਸਾਡੇ ਕੋਲ ਵੀ ਘੋੜੀ ਸੀ।
ਜੀ।
ਅਸੀਂ ਵੀ ਦੇਤੀ ਫੌਜੀਆਂ ਨੂੰ।
ਹਾਂ।
ਇਹ ਡੋਗਰੇ ਜੇ ਤੇ।
ਹਾਂਜੀ ਹਾਂਜੀ।
ਚੱਲਦੀ ਬੱਲੋ ਦੀ ਹੈਡ।
ਅੱਛਾ।
ਬੱਲੋ ਦੀ ਹੈਡ ਪਰ ਪਾਰ ਕਰਨਾ ਅਸੀਂ।
ਹੂੰ।
ਉੱਥੇ ਦੋ ਤਿੰਨ ਸੈਂ ਗੱਡੀ ਤੋੜਤੀ ਇਹਨੇ, ਸੈਂਤੀ ਦੀ, ਸੈਂਤੀ ਚੱਕ ਦੀਆਂ ਗੱਡੀਆਂ ਵੀ ਖੜ੍ਹ ਗਈਆਂ ਤੀਆਂ।
ਹੂੰ।
ਉੱਥੇ ਪੁਲਿਸ ਚੱਕਰ ਖਾ ਗਈ ਫੌਜ।
ਅੱਛਾ।
ਸਾਨੂੰ ਦੂਏ ਪਾਸੇ ਨੂੰ ਮੋੜਤਾ।
ਅੱਛਾ।
ਉਹ ਅਸੀਂ ਬਹੁਤ ਸੁੱਤੇ ਮੁਸਲਮਾਨਾਂ ਦੇ ਘੇਰੇ ਚਲੇ ਗਏ।
ਅੱਛਾ।
ਉੱਧਰ ਤੀਵੀਆਂ ਰੋਟੀ ਰੂਟੀ ਪਕਾਉਣ ਲੱਗੀਆਂ, ਇਹਦੇ ਪਿੱਛੇ ਵਾਇਰਲੈਸ ਆ ਗਈ ਵੀ ਗਲਤ ਆ ਗਏ।
ਹੂੰ। ਅੱਛਾ।
ਜਦੇ ਤਾਣਾ ਤਮਣੀਆਂ ਸਭ ਚੱਕ ਲਿਆ।
ਅੱਛਾ।
ਇੰਨਾ ਸ਼ੁਕਰ ਬਾਬੇ ਦੀ ਕਿਸਮਤ ਹੋ ਗਈ।
ਹੂੰ।
ਅਸੀਂ ਵਾਪਸ ਪਿੱਛੇ ਮੁੜ ਆਏ।
ਅੱਛਾ।
ਮੁੜਨਾ ਆਏ ਤਾਂ ਮੁੜ ਕੇ ਆਏ।
ਹੂੰ।
ਆਹ ਚੱਕਰ ਵੀ ਹੋਇਆ ਬੱਲੋ ਦੀ ਹਾਟ ਪਰ।
ਅੱਛਾ ਅੱਛਾ।
ਉੱਥੇ ਜਿਹੜੇ ਅੰਗਰੇਜ਼ ਨੇ ਪੁਲ ਬਣਾਇਆ, ਉਹ ਮੈਂ ਦੇਖੇ ਆ, ਮੇਰੇ ਹੁਣ ਦਿਮਾਗ ਨਹੀਂ ਕੰਮ ਕਰਦਾ, ਆਏ ਹੱਥ ਵੱਢੇ ਵੇ ਕੈਂਚੀ ਨਾਲ।
ਹੂੰ। ਅੱਛਾ।
ਹਾਂ, ਜਿਹੜੇ ਨੂੰ ਪੁਲ ਬਣਾਇਆ ਤਾਂ ਉਹਦੇ ਹੱਥ ਵੱਢਤੇ ਅੰਗਰੇਜ਼ ਨੇ।
ਜਿਹਨੇ ਪੁਲ ਬਣਾਇਆ ਉਹਦੇ ਹੱਥ ਵੱਢਤੇ। ਹੂੰ, ਵੀ ਦੁਬਾਰਾ ਨਾ ਬਣ ਸਕੇ ਹੈਗੇ।
ਹਾਂ, ਐਸਾ ਬੰਦਾ ਤਾ ਜਾਣੀ ਬੱਲੋ ਦੀ ਹੈਡ।
ਬੱਲੋ ਦੀ ਹਾੜ।
ਹਾਂ, ਫਿਰ ਇਹਨਾਂ ਨੇ ਉੱਥੇ ਪੁਲ ਤੋੜਤਾ।
ਅੱਛਾ।
ਫਿਰ ਸੈਂਤੀ ਚੱਕ ਦੀਆਂ ਦੋ ਤਿੰਨ ਗੱਡੀਆਂ ਹੜ ਗਈਆਂ ਤੀਆਂ। ਸਾਡੇ ਨਾਲ ਸੈਂਤੀ ਇੱਕ ਤਾਂ ਰਿਸ਼ਤੇਦਾਰੀਆਂ ਤੀਆਂ।
ਅੱਛਾ। ਹੂੰ।
ਚੱਲ ਇਹਨਾਂ ਨੇ ਜਦੇ ਫੌਜ ਨੇ ਪੁਲ ਦੂਆ ਬਣਾ ਕੇ ਪਾਰ ਕਰਤੇ।
ਹੂੰ। ਵਾਹ ਜੀ।
ਬਹੁਤ ਕੁਛ ਹੋਇਆ।
ਅੱਛਾ, ਕਤਲੇਆਮ ਤਾਂ ਬੜਾ ਹੋਇਆ, ਬਹੁਤ ਹੋਇਆ, ਇੱਧਰ ਵੀ ਹੋਇਆ, ਉੱਧਰ ਵੀ ਹੋਇਆ।
ਬਹੁਤ ਹੋਇਆ, ਹਾਂ। ਅੱਜ ਹਾਂ, ਇੱਧਰ ਜਿਹੜਾ ਇੱਧਰ ਦਾ ਗਿਆ ਕੁਰਾਲੀ ਰੋਪੜ ਦਾ, ਜਿਕਣਾ ਸੇਖ ਉੱਤੇ ਕੁਰਾਲੀ ਦਾ ਦੱਸਦੇ ਆ, ਸੁਣਿਆ ਵੀ।
ਹਾਂ, ਰੋਪੜ ਦੇ ਸ਼ੇਖ।
ਆਓ ਸੇਖ ਅੰਦਰ ਕਰ ਲਿਆ।
ਹਾਂ।
ਉਹਦੇ ਬਿਨਾਂ ਕਹਾਣੀ ਨਹੀਂ ਚੱਲੀ।
ਹੂੰ।
ਜੇ ਉਹ ਸੇਖ ਨੂੰ ਨਾ ਅੰਦਰ ਕਰਦੇ, ਉਹਦੀ ਭੁੱਖਤ ਹੀ ਪੂਰੀ ਹੈਂ, ਫਿਰ ਉੱਠ ਨਹੀਂ ਸਕਦੇ।
ਹੂੰ।
ਉਹ ਸੇਖ ਅੰਦਰ ਹੋ ਗਿਆ, ਮੁਸਲਮਾਨਾਂ ਪਰ ਜ਼ੋਰ ਨਾ ਚੱਲੇ, ਚਲੇ ਗਿਆ। ਫਿਰ ਕੁਰਾਲੀ ਵੱਲੋਂ ਗੱਲ ਕਰਿਆ ਇਹਨਾਂ ਨੇ, ਕਿਤੇ ਗਾਂਹ ਤਰਨ ਤਾਰਨ ਤੇ ਉਰਲੇ ਪਾਸੇ ਉਹ ਕਾਫਲਾ ਮਾਰਿਆ।
ਹੂੰ।
ਨਹਿਰ ਦਾ ਪਾਣੀ ਤੋੜ ਕੇ ਉਹ ਅਸੀਂ ਦੇਖਿਆ।
ਹੂੰ। ਹੂੰ।
ਫਿਰ ਇਹਨਾਂ ਨੇ ਸਾਨੂੰ ਰਾਤ ਨੂੰ ਫੌਜ ਨੇ ਲੰਘਾਇਆ ਵੀ ਲੋਕ ਦਹਿਲ ਕੇ ਮਰ ਜਾਣ ਦੇ ਉਹਦੇ ਪਈ ਤੀ ਉੱਥੇ।
ਅੱਛਾ। ਅੱਛਾ।
ਲਾਸ਼ਾਂ ਹੀ ਲਾਸ਼ਾਂ ਪਈਆਂ ਤੇ ਮੈਨੂੰ ਸੋਝੀ ਹੈ ਪੂਰੀ, ਮੈਂ ਦੇਖੀਆਂ।
ਹਿੰਦੂਆਂ ਦੀਆਂ, ਮੁਸਲਮਾਨਾਂ ਦੀਆਂ, ਸਿੱਖਾਂ?
ਮੁਸਲਮਾਨਾਂ ਦੀਆਂ।
ਮੁਸਲਮਾਨਾਂ ਦੀਆਂ।
ਆ ਜਿਹੜੇ ਇੱਧਰ ਤੇ ਗਏ ਤੇ ਲਾਸ਼ਾਂ ਹੀ ਲਾਸ਼ਾਂ ਪਈਆਂ ਤੀਆਂ।
ਜਿਹੜੇ ਇੱਧਰੋਂ ਗਏ ਆ। ਹੂੰ।
ਹਾਂ, ਇੰਨਾ ਕੁਛ ਮੈਨੂੰ ਪਤਾ ਵਾ ਕਿ ਮੈਂ ਕਿਹੜਾ ਹੱਕਦਾ ਹੁੰਦਾ ਤਾ ਮੂਹਰੇ।
ਸਾਰਾ ਕੁਝ ਦੇਖ।
ਮੇਰੀ ਮਾਂ ਪਿੱਛੇ ਬਹਿੰਦੀ ਸੀ, ਬਾਪੂ ਮੇਰਾ ਕੱਖ ਕੰਡਾ ਲਿਆਉਂਦਾ ਤਾ।
ਹਾਂ।
ਹਾਂ, ਸਾਰੇ ਹਾਲਾਤ ਦਾ ਪਤਾ।
ਅੱਛਾ ਅੱਛਾ।
ਕਈ ਥਾਂ ਬਚੇ ਅਸੀਂ। ਇੱਕ ਤਾਂ ਹੋ ਕੇ ਰਚਾ ਕੇ ਤੇ ਉੱਥੇ ਹੀ ਬਚ ਗਏ ਹੁੰਦੇ ਸੀ।
ਅੱਛਾ। ਹੂੰ।
ਬਾਬੇ ਦੇ ਰੰਗ ਬਸ।
ਰਾਸ਼ਨ ਪਾਣੀ ਨਾਲ ਲੈ ਕੇ ਆਏ ਸੀ?
ਹਾਂ, ਨਾਲ। ਆਟਾ ਕੋਟਾ ਸਭ ਕੁਝ ਪੂਰਾ ਤਾਂ ਗੱਡੇ ਪਰ ਆਪਣੇ ਜਿਹਦੇ ਪਕਾ ਲੈਂਦੇ ਥੱਲੇ।
ਪੂਰਾ ਸੀਗਾ ਨਾਲ? ਪਕਾਉਂਦੇ ਕਿੱਥੇ ਸੀ ਰਸਤੇ 'ਚ? ਥੱਲੇ ਪਕਾ ਲੈਂਦੇ ਸੀਗੇ।
ਹਾਂ, ਬਸਣ ਪਾਣੀ।
ਲੋਕਾਂ ਦਾ ਪਹਿਲਾਂ ਪਿਆਰ ਸੀਗਾ ਆਪਸ 'ਚ, ਮੁਸਲਮਾਨਾਂ ਦਾ ਤੇ ਸਿੱਖਾਂ ਦਾ, ਹਿੰਦੂਆਂ ਦਾ।
ਹਾਂ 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 ਹਾਂ, ਪਹਿਲਾਂ ਤਾਂ ਪਿਆਰ ਤਾਂ ਇਹਨਾਂ ਜਿੰਨਾ ਨੇ ਪਟੇਲ ਨੇ ਫਰਕ ਪਾ ਤਾ।
ਹਾਂ,
ਹਾਂ, ਇੱਥੇ ਤੇ ਗੱਲ ਬਦਲ ਗਈ, ਹੋਰ ਕਿਆ ਹੋਇਆ।
ਸਾਰਾ ਸਿਸਟਮ ਬਦਲ ਗਿਆ।
ਹਾਂ, ਬਦਲ ਗਿਆ।
ਜੇ ਪਿੰਡ ਲੈ ਜਾਈਏ ਹੁਣ ਤੁਹਾਨੂੰ ਪਛਾਣ ਲਓਗੇ ਆਪਣਾ?
ਹਾਂ, ਸਭ ਪਤਾ ਮੈਨੂੰ।
ਨਕਸ਼ਾ ਦੱਸੋ ਪਿੰਡ ਕਿੱਦਾਂ ਜਾਣਾ ਪਹਿਲਾਂ, ਸਭ ਤੋਂ ਪਹਿਲਾਂ ਬਾਹਰ ਕਿੱਥੇ ਗਏ ਆਪਾਂ?
ਪਹਿਲਾਂ ਮੈਂ ਜੜ੍ਹਾਂ ਵਾਲੇ ਉਤਰਨਾ ਪੈਂਦਾ ਸਾਨੂੰ।
ਹਾਂ, ਉਤਰੋ ਫਿਰ, ਜੜ੍ਹਾਂ ਵਾਲੇ ਉਤਰ ਗਏ ਜੀ, ਅੱਗੇ ਚੱਲੋ ਜੀ ਹੁਣ।
ਹਾਂ ਹਾਂ, ਜੜ੍ਹਾਂ ਵਾਲੇ ਤੇ ਜੜ੍ਹਾਂ ਵਾਲੇ ਦੇ ਨਾਲੇ ਪਿੰਡ ਆ ਛੱਬੀ ਚੱਕ।
ਕਿੱਦਾਂ ਜਾਣਾ ਜੀ ਅੱਗੇ? ਛੱਬੀ ਚੱਕ।
ਹਾਂ, ਪੱਚੀ ਛੱਬੀ ਹੈ ਪਾਸੇ, ਸਤਾਈ ਸਭ ਗੈਲੇ ਗੈਲੇ।
ਛ ਇੱਧਰ ਕਿ ਇੱਧਰ?
ਹਾਂ, ਗੱਭੇ ਸਾਡਾ ਹੈ ਛੱਬੀ, ਪੱਚੀ ਹੈ ਪਾਸੇ ਹੈ, ਸਤਾਈ ਹੈ ਪਾਸੇ।
ਅੱਛਾ। ਅੱਛਾ।
ਉਹ ਸਾਰੇ ਪਿੰਡ ਇਕੱਠੇ ਹੀ ਆ।
ਸਭ ਤੋਂ ਪਹਿਲਾਂ ਕਿਆ ਆਊਗਾ ਪਿੰਡ 'ਚ ਜੇ ਪਿੰਡ 'ਚ ਐਂਟਰ ਕਰੋਗੇ?
ਪਿੰਡੇ ਆਉਂਦਾ ਆਪਣਾ ਛੱਬੀ ਚੱਕ।
ਪਿ- ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਕੋਈ ਇਮਾਰਤ ਤਾਂ ਕੋਈ ਖੇਤ, ਖੂਹ ਆਉਂਦਾ ਕੋਈ?
ਨਾ ਨਾ, ਕੋਈ ਨਹੀਂ, ਬਸ ਨਾ ਕੋਈ ਨਹੀਂ, ਸਭ ਮਰਬੇ ਇਕੱਠੇ ਹੋਏ ਆ, ਕੋਈ ਕੁਛ ਨਹੀਂ, ਪਿੰਡ ਦੇ ਵਿੱਚ ਹੈ ਸਭ ਕੁਛ।
ਕੋਈ ਮਸੀਤ? ਹਾਂ,
ਉੱਥੇ ਇਕੱਠੇ ਬਣਾਏ ਵੇ ਤੇ ਆਪਣੇ ਆਪਣੇ ਲਾਈਨਾਂ 'ਚ ਮਕਾਨ ਕਿੱਲੇ ਕਿੱਲੇ ਦੇ, ਉਹਦੇ ਵਿੱਚੇ ਗੁਰਦੁਆਰਾ ਤਾ, ਵਿੱਚੇ ਮਸੀਤੀ, ਸਭ ਕੁਛ ਤਾਂ ਵਿੱਚੇ ਤਾ।
ਸਭ ਕੁਝ ਹੀ ਹੈ। ਅੱਛਾ। ਹਾਂ। ਅੱਛਾ, ਮਸੀਤ ਸੀਗੀ ਵਿੱਚ?
ਹਾਂ, ਵਿੱਚੇ ਤਾ ਸਭ ਕੁਛ, ਗੁਰਦੁਆਰਾ ਸਾਹਿਬ ਤਾ ਵਿੱਚੇ।
ਗੁਰਦੁਆਰਾ ਸਾਹਿਬ ਵੀ ਸੀ? ਅੰਦਰ ਹੀ ਸਾਰਾ ਕੁਛ।
ਹਾਂ, ਅੰਦਰ ਹੀ ਅੰਦਰ ਸਾਡੇ ਪਿੰਡ ਤਾਂ ਅੰਦਰੇ ਤਾਂ, ਬਾਹਰ ਦਾ ਦੇਖੋ ਇੰਨਾ ਪਤਾ ਨਹੀਂ ਬਹੁਤਾ।
ਹਾਂ, ਤੇ ਜ਼ਿਆਦਾ ਅ, ਜਿਹੜੀ ਜਨਸੰਖਿਆ ਮੁਸਲਮਾਨਾਂ ਦੀ ਸੀਗੀ ਕਿ ਸਿੱਖਾਂ ਦੀ ਸੀ?
ਹਾਂ, ਨਹੀਂ, ਉਹ ਉਹਨਾਂ ਦੀ ਆਪਣੇ ਏਰੀਏ ਵਿੱਚ ਤੀ।
ਅੱਛਾ।
ਹਾਂ, ਸਾਡੀ ਆਪਣੀ ਤੀ, ਆਪਣੀ ਤਾਂ ਆਮੇ ਦੁਨੀਆ ਚਲੇ ਗਈ ਤੀ।
ਹਾਂ, ਇੱਧਰੋਂ ਗਈ ਬਾਰ ਜਦ ਬਾਰਾਂ ਹੋਈਆਂ ਜਦ।
ਛੱਬੀ ਸਤਾਈ, ਹਾਂ, ਬਾਰਾਂ, ਛੱਬੀ ਸਤਾਈ ਸੈਂਤੀ ਅਠੱਤੀ ਚਾਲੀ ਪੰਜਾਹ, ਹਜ਼ਾਰਾਂ ਹੀ ਲੋਕ ਵਸ ਗਏ ਤੇ।
ਹਾਂ।
ਹਾਂ, ਉਹਨਾਂ ਦੇ ਤਾਂ ਮੁਸਲਮਾਨਾਂ ਦੇ ਥੋੜ੍ਹੇ ਪਿੰਡ ਤੇ।
ਅੱਛਾ।
ਹਾਂ, ਉਹਨਾਂ ਨਾਲ ਬਣੀ ਹੋਈ ਵੀ ਸਾਡੀ ਬਹੁਤ ਤੀ।
ਸਕੂ ਅੱਛਾ।
ਹਾਂ, ਜਿੱਦਣ ਫਿਰ ਉਹ ਪਹਿਰੇ ਪੂਰੇ ਲੱਗਣ ਲੱਗੇ, ਰੌਲਾ ਪੈਣ ਲੱਗ ਗਿਆ, ਫਿਰ ਉਹ ਮੁਸਲਮਾਨ ਪਹਿਰਿਆਂ ਵੱਲ ਲੱਗਣ ਲੱਗ ਗਏ। ਉਹ ਫਿਰ ਸਾਡੇ ਪਿੰਡ ਦਿਆਂ ਨੇ ਉਹਨਾਂ ਨਾਲ ਹੱਲਾ ਬੋਲੀ ਕਰੀ, ਫਿਰ ਉਹ ਬਾਅਦ ਜਦੇ ਆ ਗਏ, ਹੱਲਾ ਮੁੜ ਕੇ ਚੱਲ ਨਿਕਲ ਗਏ ਫਿਰ ਆਏ।
ਕੋਈ ਨਾਂ ਯਾਦ ਹੈ?
ਨਾ ਨਾ, ਹੁਣ ਕਿਤੇ ਨਹੀਂ ਆਏ, ਹੁਣ ਕਿਆ ਹੋਇਆ, ਭੁੱਲ ਭੁੱਲ ਗਏ।
ਕਿਸ ਦਾ ਨਾਂ ਨਹੀਂ ਯਾਦ ਹੈ? ਹਾਂ।
ਹਾਂ, ਜਿਹੜਾ ਉਹ ਸੈਮੂ ਚੱਕ ਤਾ, ਉੱਥੇ ਸਾਡੇ ਪਿੰਡ ਦੇ ਹਰੇਕ ਜ਼ਿਮੀਂਦਾਰ ਦਾ ਇੱਕ ਨਾਲ ਕਰਸਨ ਤਾ ਮੁਸਲਮਾਨਾਂ ਨਾਲ।
ਅੱਛਾ। ਹਾਂ। ਅੱਛਾ।
ਘੋੜੀਆਂ ਵਜਾਇਆ ਕਰਦੇ, ਉਹ ਸਾਨੂੰ ਚਾਹ ਵੀ ਕਰਾੜਾਂ ਦੇ ਬੁਲਾਇਆ ਕਰਦੇ ਤੇ, ਐਡੇ ਸੁੱਚੇ ਤੇ।
ਹਾਂ, ਕਰਾੜਾਂ ਦੇ ਚਾਹ ਪਿਲਾਉਂਦੇ ਸੀਗੇ?
ਹਾਂ, ਕਰਾੜ ਕਰਾੜ ਦੁਕਾਨ ਤੇ ਇੱਕ
ਕਰਾੜ। ਕਰਾੜ ਕਿਆ ਹੁੰਦੇ?
ਆਪਣੇ ਕਰਾੜ ਜਿਹੜੇ ਦੂਏ ਹੁੰਦੇ, ਹਾਂ, ਖੱਤਰੀ ਆ, ਉਹਨਾਂ ਦੇ ਚਾਹ ਪਿਲਾਉਂਦੇ ਤੇ ਉਹ ਆਪਣੇ ਘਰ ਤੇ ਨਹੀਂ ਪਿਲਾਉਂਦੇ।
ਖੱਤਰੀ, ਅਸੀਂ ਖੱਤਰੀ ਹੈ ਕਰਾੜ। ਅੱਛਾ। ਅੱਛਾ।
ਹਰੇਕ ਨੂੰ ਬਹੁਤ ਮੰਨਦੇ ਤੇ ਬਹੁਤ ਸਾਡੇ ਮੇਰੇ ਬਾਪੂ ਵੀ ਕਹੀ।
ਅੱਛਾ, ਕਰਾੜਾਂ ਨੂੰ ਕਹਿੰਦੇ ਸੀਗੇ ਵੀ ਚਾਹ ਤੁਹਾਨੂੰ ਉੱਥੋਂ ਪਿਲਾ ਦਿੰਦੇ ਆ।
ਹਾਂ, ਉੱਥੇ ਪਿਲਾਉਂਦੇ ਤੇ ਮੈਂ ਆਪਣੇ ਬਾਪ ਨਾਲ ਕਈ ਵਾਰੀ ਗਿਆ ਸੈਮੂ ਚੱਕ, ਜੈਲ ਦਾ ਬਹੁਤ ਬੜਾ ਪਿੰਡ ਤਾਂ, ਜੈਲਦਾਰ ਤਾਂ ਬੜਾ ਭਰਾ।
ਅੱਛਾ। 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 ਅੱਛਾ, ਪੂਰਾ ਸਤਿਕਾਰ ਕਰਦੇ ਸੀਗੇ।
ਹਾਂ, ਪੂਰਾ ਸਤਿਕਾਰ ਕਰਦੇ ਤੇ।
ਹਾਂ, ਲਓ ਜੀ।
ਅੱਛਾ ਬਈ ਟਾਈਮ ਦੀਆਂ ਗੱਲਾਂ, ਬੰਦੇ ਠੀਕ ਤੇ ਜਨਾਨੀਆਂ ਬਹੁਤ ਕੰਮ ਕਰਦੀਆਂ ਸੀ।
ਹਾਂ। ਹਾਂ। ਅੱਛਾ।
ਹਾਂ, ਸਾਰਾ ਸਾਰਾ ਦਿਨ ਕਪਾਹ, ਦਸ ਵੀਹ ਵੀਹ ਕਿੱਲੇ ਨਰਮੇ ਕਪਾਹਾਂ ਦੇ ਹੁੰਦੇ ਤੇ ਸਾਡੇ।
ਹਾਂ।
ਨਰਮਾ ਕਪਾਹ ਕਣਕ ਬਸ ਦੋ ਹੀ ਚੀਜ਼ਾਂ ਹੁੰਦੀਆਂ ਸੀ।
ਇਹ ਅਜੇ ਤੱਕ।
ਫਿਰ ਇੱਧਰ ਆ ਕੇ ਪੂਰੀ ਮਿਹਨਤ ਕੀਤੀ ਆਪਾਂ ਨੇ।
ਹਾਂ, ਪੂਰੀ ਪੰਜਾਹ ਸਾਲ ਹੋ ਗਏ ਕਰਦੇ, ਹੋਰ ਕਿਆ ਕਰੀਏ।
ਹਾਂ, ਹਜੇ ਵੀ ਡਟੇ ਹੋਏ ਆ ਜੀ। ਲਓ ਜੀ, ਇਹ ਹੈ ਜੀ ਸਾਡੇ ਅਸਲੀ ਹੀਰੋ, ਐਦਾਂ ਹੁੰਦੀ ਗੱਲ।
ਹਾਂ
ਔਰ ਇਹ ਬਜ਼ੁਰਗਾਂ ਦੇ ਨਾਲ ਅਸੀਂ ਗੱਲਾਂ ਕਰਦੇ ਹਾਂ।
ਹਾਂ।
ਕਈ ਵਾਰੀ ਤੁਸੀਂ ਚੈਨਲ 'ਤੇ ਸਾਡੇ ਵਲੌਗਸ ਦੇਖਦੇ ਹੋਗੇ, ਰਾਜੇਸ਼ ਜੀ ਵੀ ਮੇਰੇ ਛੋਟੇ ਬ੍ਰਦਰ, ਇਹ ਵੀ ਬਜ਼ੁਰਗਾਂ ਦੇ ਨਾਲ ਗੱਲਾਂ ਕਰਦੇ ਨੇ ਕੁਰਾਲੀ ਰੋਪੜ ਦੇ ਆਲੇ ਦੁਆਲੇ, ਕਿਉਂਕਿ ਅਸੀਂ ਦੋਨੋਂ ਟੀਚਰਸ ਹੈ, ਸਕੂਲ ਰਨ ਕਰਦੇ ਹਾਂ ਅਤੇ ਅਸੀਂ ਨਾਲ ਨਾਲ ਜਿਹੜਾ ਸਮਾਂ ਕੱਢ ਕੇ ਵਿਰਸੇ ਅਤੇ ਵਿਰਾਸਤ ਦੀਆਂ ਇਹ ਜਿਹੜੀਆਂ ਰਿਕਾਰਡਿੰਗਸ ਕਰਦੇ ਹਾਂ। ਇਹਨਾਂ ਬਜ਼ੁਰਗਾਂ ਨੇ ਜਿਹੜਾ ਦੇਖੋ ਜੀ ਸਮਾਂ ਇਹ ਲੰਘਦਾ ਚਲਾ ਜਾਣਾ, ਇਹ ਚੀਜ਼ਾਂ ਜਿਹੜੀਆਂ ਕਿਤਾਬਾਂ ਦੇ ਵਿੱਚ ਵੀ ਨਹੀਂ ਲਿਖੀਆਂ ਜਾ ਸਕਦੀਆਂ ਜਾਂ ਕਿਸੇ ਨੇ ਲਿਖਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਚੀਜ਼ਾਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ।
ਹੂੰ,
ਇੱਕ ਇਸ ਤਰ੍ਹਾਂ ਦਾ ਕੰਮ ਹੈ ਜਿਸ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਨੂੰ ਸੇਧ ਮਿਲੇਗੀ ਕਿ ਪੰਜਾਬ ਦਾ, ਸਾਂਝੇ ਪੰਜਾਬ ਦਾ ਵਸੇਬ ਕਿਸ ਤਰ੍ਹਾਂ ਦਾ ਸੀ ਅਤੇ ਕਿਸ ਤਰ੍ਹਾਂ ਸਮਾਂ ਬਦਲਦਾ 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 ਅੱਜ ਕਿੱਥੇ ਆ ਕੇ ਅਸੀਂ ਕਰਵਟ ਲੈ ਕੇ ਪਹੁੰਚ ਗਏ ਹਾਂ। ਸਾਡੀਆਂ ਫਸਲਾਂ, ਸਾਡਾ ਪਾਣੀ, ਸਾਡੀ ਮਿੱਟੀ ਔਰ ਇੱਥੇ ਤੱਕ ਕਿ ਸਰਕਾਰਾਂ, ਸਭ ਕੁਛ ਦੂਸ਼ਿਤ ਹੋ ਗਿਆ। ਕਾਰਨ ਕੀ ਹੈ, ਉਸ ਦੇ ਉੱਤੇ ਤੁਸੀਂ ਕਮੈਂਟ ਕਰਿਓ, ਲੰਬੇ ਲੰਬੇ ਕਮੈਂਟ ਕਰਿਓ। ਇਸ ਤਰ੍ਹਾਂ ਹੀ ਸਾਡੇ ਵਲੌਗਸ ਦੇਖਦੇ ਰਹੋ। ਵਿਰਸੇ ਤੇ ਵਿਰਾਸਤ ਉੱਤੇ ਕੰਮ ਕਰਦੇ ਹਾਂ। ਤੁਹਾਡੇ ਸਹਿਯੋਗ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ।
ਚੰਗਾ ਜੀ।